ਆਹ ਦੇਖੋ, 2 ਦਿਨਾਂ ਬਾਅਦ ਫਿਰ ਹੋਈ ਫੈਕਟਰੀ 'ਚ ਚੋਰੀ।
ਇਹ 10 ਦਿਨਾਂ ਦੇ ਵਿੱਚ ਸਾਡੇ ਇੱਥੇ ਅੰਦਰ ਤੀਸਰੀ ਚੋਰੀ ਹੋ ਗਈ ਹੈ। ਦੋ ਚੋਰੀਆਂ ਸਾਡੇ ਪੜੋਸ 'ਚ ਵੀ ਇਹਨਾਂ ਦੌਰਾਨ ਹੋਈਆਂ ਵਾ।
10 ਦਿਨਾਂ ਦੇ ਅੰਦਰ ਤੀਸਰੀ ਵਾਰ ਚੋਰਾਂ ਨੇ ਬਣਾਇਆ ਇਸ ਫੈਕਟਰੀ ਨੂੰ ਨਿਸ਼ਾਨਾ।
ਚੋਰਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ। ਸਾਰੇ ਪੁਲਿਸ ਆਪਣੇ ਡੀਐਸਪੀ ਸਾਹਿਬ ਵੀ ਇੱਥੇ ਕੱਲ੍ਹ ਹੋ ਗਏ ਆ ਸਵੇਰੇ, ਐਸਐਚਓ ਸਾਹਿਬ ਵੀ ਹੋ ਗਏ ਆ, ਲੇਕਿਨ ਇਹਦੇ ਬਾਵਜੂਦ ਚੋਰ ਫੇਰ ਆ ਕੇ ਅੰਦਰ ਉਹ ਸਾਰਾ ਤਾਰਾਂ ਤੂਰਾਂ ਵੱਢ ਕੇ ਸਾਰਾ ਕੋਈ ਕੰਮ ਸਾਡਾ ਬੰਦ ਕਰਕੇ ਚਲ ਗਏ ਆ।
ਸਾਰੀ ਘਟਨਾ CCTV ਕੈਮਰੇ 'ਚ ਹੋਈ ਕੈਦ। ਬਟਾਲਾ 'ਚ ਰੇਲਵੇ ਰੋਡ ਤੇ ਬੀਤੇ 2 ਦਿਨ ਪਹਿਲਾਂ ਇੱਕ ਫੈਕਟਰੀ 'ਚ ਚੋਰਾਂ ਨੇ ਉੱਚੀਆਂ ਕੰਧਾਂ ਟੱਪ ਕੇ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਤਾਂ ਉਸ ਮੌਕੇ ਪੁਲਿਸ ਦੇ ਅਧਿਕਾਰੀ ਵੀ ਮੌਕਾ ਵੇਖਣ ਪਹੁੰਚੇ, ਲੇਕਿਨ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹਨਾਂ ਨੂੰ ਜਿਵੇਂ ਕਿਸੇ ਦਾ ਡਰ ਨਹੀਂ ਹੁੰਦਾ। 2 ਦਿਨ ਬਾਅਦ ਅੱਜ ਫਿਰ ਉਹਨਾਂ ਵੱਲੋਂ ਇਸ ਫੈਕਟਰੀ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਹੈਰਾਨ ਕਰਨ ਵਾਲੀ ਗੱਲ ਹੈ ਕਿ 10 ਦਿਨਾਂ 'ਚ ਇਸੇ ਫੈਕਟਰੀ 'ਚ ਤੀਸਰੀ ਵਾਰ ਚੋਰੀ ਦੀ ਵਾਰਦਾਤ ਹੋਈ ਹੈ। ਚੋਰਾਂ ਵੱਲੋਂ ਫੈਕਟਰੀ ਦਾ ਨਾ ਤਾਂ ਤਾਲਾ ਤੋੜਿਆ ਗਿਆ, ਬਲਕਿ CCTV ਸਾਫ਼ ਸਾਹਮਣੇ ਆਇਆ ਕਿ ਕਿਵੇਂ ਚੋਰ ਫੈਕਟਰੀ ਦੀ ਉੱਚੀ ਕੰਧ ਟੱਪ ਕੇ ਅੰਦਰ ਦਾਖਲ ਹੋਇਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਤੇ ਮੁੜ ਅੰਦਰ ਤੋਂ ਇੱਕ ਬੋਰੀ ਦਾ ਸਾਰਾ ਕੀਮਤੀ ਸਮਾਨ ਇਕੱਠਾ ਕਰ ਉਸੇ ਹੀ ਰਸਤੇ ਵਾਪਸ ਚਲਾ ਗਿਆ। ਅਤੇ ਇਹ ਵਾਰਦਾਤ ਉਸ ਵੱਲੋਂ ਰਾਤ ਦੇ ਹਨੇਰੇ 'ਚ ਨਹੀਂ, ਬਲਕਿ ਦਿਨ ਦਿਹਾੜੇ ਸਵੇਰੇ ਪਹਿਲੇ ਵਕਤ ਕਰੀਬ 8 ਵਜੇ ਕੀਤੀ ਗਈ ਹੈ। ਉੱਥੇ ਹੀ ਲੱਖਾਂ ਰੁਪਏ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਉੱਥੋਂ ਫਰਾਰ ਹੋ ਗਏ ਨੇ। ਇਸ ਇਲਾਕੇ 'ਚ ਲਗਾਤਾਰ ਚੋਰਾਂ ਵੱਲੋਂ ਦਫ਼ਤਰਾਂ ਤੇ ਫੈਕਟਰੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਫੈਕਟਰੀ ਮਾਲਕ ਨਰੇਸ਼ ਸਨਾਨ ਨੇ ਦੱਸਿਆ ਕਿ ਅੱਜ ਜਿਵੇਂ ਹੀ ਉਹ ਫੈਕਟਰੀ ਪਹੁੰਚੇ ਤਾਂ ਦੇਖਿਆ ਕਿ ਚੋਰਾਂ ਵੱਲੋਂ ਫਿਰ ਉਹਨਾਂ ਦੇ ਲੱਖਾਂ ਰੁਪਏ ਦਾ ਨੁਕਸਾਨ ਕਰ ਦਿੱਤਾ ਗਿਆ। ਖਾਸ ਕਰ ਉਹਨਾਂ ਦੀਆਂ ਮਸ਼ੀਨਾਂ ਨੂੰ ਜੋ ਬਿਜਲੀ ਸਪਲਾਈ ਦੀਆਂ ਬਿਜਲੀ ਦੀਆਂ ਤਾਰਾਂ ਨੇ, ਉਹ ਵੀ ਚੋਰ ਨਾਲ ਲੈ ਕੇ ਫਰਾਰ ਹੋ ਗਏ ਨੇ ਅਤੇ ਜੋ ਮਹਿੰਗਾ ਸਮਾਨ ਬੈਰਿੰਗ, ਪਾਟਨ ਆਦਿ ਲੈ ਕੇ ਚੋਰ ਫਰਾਰ ਹੋ ਗਏ ਨੇ। ਉੱਥੇ ਹੀ ਫੈਕਟਰੀ ਮਾਲਕ ਨੇ ਦੱਸਿਆ ਕਿ ਹਾਲੇ 2 ਦਿਨ ਪਹਿਲਾਂ ਹੀ ਵਾਰਦਾਤ ਹੋਈ ਸੀ ਅਤੇ ਹੁਣ ਫਿਰ ਹੋ ਗਈ ਅਤੇ ਉਸ ਦੀ ਫੈਕਟਰੀ 'ਚ 10 ਦਿਨਾਂ 'ਚ ਤੀਸਰੀ ਵਾਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕਿਉਂ ਨਹੀਂ ਅਜਿਹੇ ਚੋਰਾਂ ਨੂੰ ਪੁਲਿਸ ਵੱਲੋਂ ਨੱਥ ਪਾਈ ਜਾ ਰਹੀ?
ਭਾਜੀ, ਕੀ ਨਾਂ ਜੀ ਆਪਣਾ?
ਨਰੇਸ਼ ਸਾਨਨ।
ਨਰੇਸ਼ ਜੀ, ਕਿੱਥੇ ਤੁਹਾਡੀ ਫੈਕਟਰੀ ਆ ਔਰ ਕਿੱਦਾਂ ਚੋਰੀ ਹੋਈ, ਥੋੜਾ ਦੱਸ ਦਿਓ।
ਰਾਜਾ ਫਾਊਂਡਰੀ, ਰੇਲਵੇ ਰੋਡ, ਬਟਾਲਾ। ਇਹ 10 ਦਿਨਾਂ ਦੇ ਵਿੱਚ ਸਾਡੇ ਇੱਥੇ ਅੰਦਰ ਤੀਸਰੀ ਚੋਰੀ ਹੋ ਗਈ ਹੈ। ਦੋ ਚੋਰੀਆਂ ਸਾਡੇ ਪੜੋਸ 'ਚ ਵੀ ਇਹਨਾਂ ਦੌਰਾਨ ਹੋਈਆਂ ਵਾ। ਪਹਿਲੀ ਚੋਰੀ 15 ਤਰੀਕ ਦੀ ਰਾਤ ਨੂੰ ਹੋਈ ਹੈ, ਦੂਸਰੀ ਚੋਰੀ 26 ਤਰੀਕ ਨੂੰ ਹੋਈ ਹੈ, ਤੀਸਰੀ ਚੋਰੀ 27 ਤਰੀਕ ਨੂੰ ਹੋ ਗਈ ਹੈ।
ਚੋਰਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ। ਸਾਰੇ ਪੁਲਿਸ ਆਪਣੇ DSP ਸਾਹਿਬ ਵੀ ਇੱਥੇ ਕੱਲ੍ਹ ਹੋ ਗਏ ਆ ਸਵੇਰੇ, SHO ਸਾਹਿਬ ਵੀ ਹੋ ਗਏ ਆ, ਲੇਕਿਨ ਇਹਦੇ ਬਾਵਜੂਦ ਚੋਰ ਫੇਰ ਆ ਕੇ ਅੰਦਰ ਉਹ ਸਾਰਾ ਤਾਰਾਂ ਤੂਰਾਂ ਵੱਢ ਕੇ ਸਾਰਾ ਕੋਈ ਕੰਮ ਸਾਡਾ ਬੰਦ ਕਰਕੇ ਚਲ ਗਏ ਆ। ਜੇ ਇਦਾਂ ਹੀ ਐਡਮਿਨਿਸਟ੍ਰੇਸ਼ਨ ਚੱਲਣੀ ਹੈ ਤੇ ਫਿਰ ਅਸੀਂ ਕੰਮ ਬਕਾਇ ਬੰਦ ਕਰਕੇ ਚਾਬੀਆਂ ਦੇ ਦਿੰਦੇ ਹਾਂ। ਅਸੀਂ ਲੋਨ ਦੇ ਉੱਤੇ ਫੈਕਟਰੀਆਂ ਚੁੱਕੀਆਂ, ਕਿੰਨਾ ਕੁ ਨੁਕਸਾਨ ਅਸੀਂ ਝੱਲੀਏ। ਇੱਕ ਬੰਨੇ ਉਹ ਕਹਿ ਦਿੰਦੇ ਜੀ ਅਸੀਂ ਫੋਨ ਕਰਦੇ ਹਾਂ ਕਿ ਚੋਰੀ ਹੋ ਗਈ ਹੈ, ਤੇ ਉਹ ਬੇਹਿਸਾਬ ਸਾਡਾ ਕੰਮ ਦਾ ਲਾਸ ਬਹੁਤ ਜ਼ਿਆਦਾ ਹੋ ਗਿਆ, ਸਮਾਨ ਦਾ ਲਾਸ ਬਹੁਤ ਜ਼ਿਆਦਾ, ਸਾਰੀਆਂ ਮਸ਼ੀਨਾਂ ਦੀਆਂ ਫਿਰ ਤੀਸਰੀ ਵਾਰੀ ਤਾਰਾਂ ਫਿਰ ਵੱਢ ਕੇ ਲੈ ਗਏ ਆ, ਹੋਰ ਸਮਾਨ ਵੀ ਨਾਲ ਚੁੱਕ ਕੇ ਲੈ ਗਏ ਆ, ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਵਾ। ਕਿੱਦਾਂ ਅਸੀਂ ਕੰਮ ਚਲਾਵਾਂਗੇ?
ਕੋਈ CCTV ਹੈਗੀ ਜੀ ਆਪਣੇ?
ਬਿਲਕੁਲ CCTV ਦੀ ਫੁਟੇਜ ਹੈਗੀ ਹੈ ਜੀ, ਦਿੱਤੀ ਵੀ ਅੱਗੇ, ਹੁਣ ਵੀ ਰੀਸੈਂਟਲੀ ਫੇਰ ਸਾਰੀ CCTV ਦੀ ਹੈਗੀ ਹੈ। ਚੋਰ ਤਾਰਾਂ ਵੀ ਤੋੜ ਜਾਂਦੇ ਆ, ਲੇਕਿਨ ਕਲੀਅਰ ਕੱਟ CCTV ਦੀ ਫੁਟੇਜ ਹੋਣ ਦੇ ਬਾਵਜੂਦ ਵੀ ਕੁਝ ਨਹੀਂ ਹੋ ਪਾ ਰਿਹਾ ਜੀ।
ਸਰ ਜੀ,
ਬਿਲਕੁਲ ਇਹੋ ਹੀ ਲੱਗ ਰਿਹਾ ਜੀ। ਅਸੀਂ ਹੁਣ ਕਿੱਦਾਂ ਸਵੇਰੇ ਕੰਮ ਕਰਾਈਏ ਤੇ ਰਾਤ ਨੂੰ ਅੰਦਰ ਸੋਈਏ ਦੇ ਉਡੀਕੀਏ ਕਿ ਚੋਰ ਰਾਤੀ ਆਂਦਾ, ਸਵੇਰੇ ਆਂਦਾ। ਅੱਗੋਂ ਦੀ ਗੇਟ ਬੰਦ ਹੈ, ਪਿੱਛੋਂ ਦੀ ਆਂਦਾ ਵਾ, ਤੇ ਅਸੀਂ ਕਿੱਥੋਂ ਕਰੀਏ ਨਾ ਕੋਈ।
ਅੱਜ ਜਿਹੜੀ ਘਟਨਾ ਵਾ, ਕਿੰਨੇ ਵਜੇ ਦੀ ਹੈ?
ਇਹ ਘਟਨਾ ਸਵੇਰੇ ਕੋਈ 7:30 ਤੋਂ ਲੈ ਕੇ ਤੇ 8:15 ਵਜੇ ਦੇ ਵਿੱਚ ਉਹਨਾਂ ਨੇ ਚੋਰੀ ਕੀਤੀ ਹੈ। ਦਿਨ ਦਿਹਾੜੇ ਲਾਈਟ ਦੇ ਵਿੱਚ ਚੋਰੀ ਹੋ ਰਹੀਆਂ ਵਾ। ਸਾਰਾ ਕੁਝ ਆ ਗਿਆ ਹੋਇਆ, ਅਸੀਂ ਦੇ ਵੀ ਦਿੱਤਾ ਹੈ ਸਾਰਾ ਕੁਝ।
ਕੀ ਲੱਗਦਾ ਪੁਲਿਸ ਦਾ ਡਰ ਖੌਫ ਮੁੱਕ ਗਿਆ ਪੁਲਿਸ ਚੋਰਾਂ ਦਾ?
ਬਿਲਕੁਲ ਕਿਸੇ ਕਿਸਮ ਦਾ ਡਰ ਖੌਫ ਹੁੰਦਾ ਤੇ ਜਿੱਦਾਂ ਕੱਲ ਪੁਲਿਸ ਵੀ ਆਈ ਹੈ, ਸਾਰਾ ਕੁਝ ਹੋਇਆ, ਤੇ ਬੰਦਾ ਕੋਈ ਸਹਿਮ ਜਾਂਦਾ, ਡਰ ਜਾਂਦਾ ਵਾ। ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ, ਉਹਦੇ ਬਾਵਜੂਦ ਬਾਰ-ਬਾਰ ਚੋਰੀਆਂ ਇੱਕੋ ਥਾਂ ਤੇ ਹੋ ਰਹੀਆਂ ਵਾ, ਹੋਰ ਸ਼ਹਿਰ 'ਚ ਵੀ ਚੋਰੀਆਂ ਹੋ ਰਹੀਆਂ ਤੇ ਬਹੁਤ ਜ਼ਿਆਦਾ ਪੋਜੀਸ਼ਨ ਖਰਾਬ ਹੈ।